ਇੱਕ ਨਾਨਕਸ਼ਾਹੀ ਕੈਲੰਡਰ ਤੇ ਆਪਾਂ ਗੱਲਬਾਤ ਕਰੀਏ, ਕਿਉਂਕਿ ਆਪਣੀ ਵਿਰਾਸਤ, ਆਪਣੇ ਵਿਰਸੇ ਦਾ ਇੱਕ ਭਰੋਸੇਯੋਗ ਕੈਲੰਡਰ ਆਪਾਂ ਮੰਨਦੇ ਹਾਂ, ਪਰ ਉਹਦੇ ਜੀ ਜੀ
ਇਹ ਧਰਮ ਨਾਲ ਜੁੜਿਆ ਵੀ ਹੁੰਦਾ ਨਾ ਕੈਲੰਡਰ, ਆਪੋ ਆਪਣੇ ਕੈਲੰਡਰ ਵੀ ਹੈਗੇ ਨਾ, ਬਿਕਰਮੀ ਕੈਲੰਡਰ ਹੈ, ਹਿਜਰੀ ਕੈਲੰਡਰ ਵੀ ਹੈਗਾ, ਇਸ ਤਰ੍ਹਾਂ ਬਹੁਤ ਸਾਰੇ ਕੈਲੰਡਰ ਨੇ।
ਹੂੰ ਹੂੰ ਜੀ ਜੀ ਹੂੰ ਹੂੰ ਪਰ ਇਸ ਕੈਲੰਡਰ ਦੇ ਮਾਮਲੇ 'ਚ ਵੀ ਸੁਖਦੇਵ ਸਿੰਘ
ਹਾਂਜੀ, ਕਰੋ ਗੱਲ। ਇੱਕ ਆ ਜਿਹੜਾ ਆਪਾਂ ਅੰਗਰੇਜ਼ੀ ਵਾਲਾ ਫੋਲੋ ਕਰਦੇ, ਇਹ ਇਹਨਾਂ ਦਾ ਈਸਾਈਆਂ ਦਾ ਕੈਲੰਡਰ ਹੈ ਆ, ਇੱਕ ਦਸੰਬਰ ਤੋਂ ਇੱਕ ਜਨਵਰੀ ਤੋਂ ਜਿਹੜਾ ਸਾਲ ਸਟਾਰਟ ਹੁੰਦਾ, ਸ਼ਾਇਦ ਚਾਈਨੀਜ਼ ਦਾ ਵੀ ਆਪਣਾ ਆਇਆ ਜੀ ਇਸ ਤਰ੍ਹਾਂ।
ਇਹ ਇਹਨਾਂ ਦਾ ਸਹੀ ਹੈ ਨਾ, ਬਿਲਕੁਲ। ਹੂੰ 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 ਜੀ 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 ਮੈਂ ਇਹੀ ਪੁੱਛ ਰਿਹਾ ਸੀਗਾ ਕਿ ਇਸ ਕੈਲੰਡਰ ਦੇ ਬਾਰੇ Sukhdev Singh Bhaur ਹੋਰਾਂ ਨੇ ਕੁਝ ਖੁਲਾਸੇ ਕੀਤੇ ਨੇ, ਕੀ ਖੁਲਾਸਾ ਕੀਤਾ ਉਹਨਾਂ ਨੇ ਇਹਦੇ ਬਾਰੇ 'ਚ?
ਚਲੋ ਕਰੋ ਗੱਲ ਜੀ। Sukhdev Singh Bhaur ਬਹੁਤ ਜਾਣਿਆ ਪਛਾਣਿਆ ਨਾਮ ਹੈ ਪੰਥਕ ਸਫਾਂ ਦੇ ਵਿੱਚ।
ਜੀ।
ਇਹ ਜਨਰਲ ਸੈਕਟਰੀ ਰਹੇ ਨੇ ਸ਼ਾਇਦ SGPC ਦੇ ਵਿੱਚ।
ਹੂੰ
ਬੜਾ ਬੇਬਾਕੀ ਨਾਲ ਬੋਲਦੇ, ਉਮਦਾ ਸਪੀਚ ਹੁੰਦੀ ਹੈ ਇਹਨਾਂ ਦੀ।
ਹੂੰ
ਹੁਣ ਤੇ ਪਤਾ ਨਹੀਂ ਕਿਉਂ ਇੰਨਾ ਜ਼ਿਆਦਾ ਐਕਟਿਵਿਜ਼ਮ ਨਹੀਂ ਹੈਗਾ।
ਜੀ।
ਪਹਿਲਾਂ ਮੀਡੀਆ 'ਚ ਅਕਸਰ ਡਿਬੇਟਾਂ 'ਚ, ਇੰਟਰਵਿਊਜ਼ 'ਚ ਨਜ਼ਰ ਆਉਂਦੇ ਹੁੰਦੇ ਸੀਗੇ ਭੌਰ ਸਾਹਿਬ।
ਹੂੰ ਜੀ।
ਤਾਂ ਹੁਣ ਇਹ ਕੱਲ੍ਹ ਦੀ ਗੱਲ ਚੱਲਣ ਡਈ ਆ ਕਿ ਭੌਰ ਸਾਹਿਬ ਨੇ ਖੁਲਾਸਾ ਕੀਤਾ, ਖੁਲਾਸਾ ਕੀਤਾ। ਖੁਲਾਸਾ ਕੀ ਹੈ ਸਾਹਿਬ?
ਹੂੰ
ਦੇਖੋ, ਹਰੇਕ ਕੌਮ ਕੋਲ ਜਿਵੇਂ ਮੈਂ ਕਿਹਾ ਕਿ ਤਕਰੀਬਨ ਤਕਰੀਬਨ ਆਪਣੇ ਕੈਲੰਡਰ ਹੁੰਦੇ ਆ ਨਾ।
ਕੈਲੰਡਰ ਹੈਗੇ ਨੇ ਜੀ।
ਤਾਂ ਇਹ ਕੰਮ ਕੀਤਾ ਪੁਰੇਵਾਲ ਸਾਹਿਬ ਨੇ
ਹੂੰ
ਸਿੱਖਾਂ ਵਾਸਤੇ, ਤੇ ਉਹਦਾ ਨਾਂ ਰੱਖਿਆ ਨਾਨਕਸ਼ਾਹੀ ਕੈਲੰਡਰ।
ਜੀ।
ਜਦੋਂ ਤਿੰਨ ਸੌ ਸਾਲਾ ਮਨਾਇਆ ਜਾ ਰਿਹਾ ਸੀਗਾ ਨਾ ਵੀਹਵੀਂ ਸਦੀ ਦੇ ਅੰਤ ਦੇ ਵਿੱਚ, ਉਦੋਂ ਇਸ ਕੈਲੰਡਰ ਨੂੰ ਲਾਂਚ ਕਰਨਾ ਸੀਗਾ ਅਨੰਦਪੁਰ ਸਾਹਿਬ ਤੋਂ।
ਹੂੰ
ਚਲੋ ਫਿਰ ਹੋਇਆ ਕੀ ਕਿ ਕੁਝ ਤਰੁੱਟੀਆਂ ਪਾਈਆਂ। ਉਸ ਵੇਲੇ ਸ਼ਾਇਦ ਜਥੇਦਾਰ ਹੁੰਦੇ ਸਨ ਗਿਆਨੀ ਰਣਜੀਤ ਸਿੰਘ ਜੀ, ਅੱਜ ਕੱਲ੍ਹ ਵੀ ਹੈਗੇ ਨੇ, ਬੜਾ ਉਹ ਬਾਦਲ ਪਰਿਵਾਰ ਦੇ ਖਿਲਾਫ ਕਰੜਾ ਬੋਲਦੇ ਨੇ।
ਜੀ। ਹੂੰ ਹੂੰ
ਤੇ ਉਹ ਰਣਜੀਤ ਸਿੰਘ ਜੀ ਨੇ ਦਿੱਲੀ ਇਲੈਕਸ਼ਨ ਵੀ ਲੜਿਆ ਹੋਇਆ ਸ਼ਾਇਦ,
ਜੀ।
ਨਿਰੰਕਾਰੀ ਕਾਂਡ ਦੇ ਵਿੱਚ ਸਜ਼ਾ ਵੀ ਕੱਟੀ ਉਹਨਾਂ ਨੇ। ਉਹਨਾਂ ਨੇ ਕੁਝ ਤਰੁੱਟੀਆਂ ਦਾ ਹਵਾਲਾ ਦੇ ਕੇ ਮਤਲਬ ਕਿ ਰੋਕ ਲਾਈ, ਤੇ ਫਿਰ ਸ਼ਾਇਦ ਟੌਹੜਾ ਸਾਹਿਬ ਜਿਹੜੇ ਸੀਗੇ ਉਹਨਾਂ ਨੇ ਉਹ ਡਾਇਰੀਆਂ ਇਤਿਆਦਿਕ ਵਾਪਸ ਲੈ ਲਈਆਂ।
ਹੂੰ
ਤੇ ਲਗਭਗ ਦੋ ਹਜ਼ਾਰ ਤਿੰਨ ਚਾਰ ਦੇ ਵਿੱਚ ਕੁਝ ਅਮੈਂਡਮੈਂਟ ਦੇ ਨਾਲ ਇਹ ਨਾਨਕਸ਼ਾਹੀ ਕੈਲੰਡਰ ਜਿਹੜਾ ਮੁੜ ਲਾਗੂ ਕੀਤਾ ਗਿਆ।
ਜੀ।
ਇਹ ਇਹਦੀ ਇੱਕ ਛੋਟੀ ਜਿਹੀ ਮੈਂ ਤੁਹਾਨੂੰ ਹਿਸਟਰੀ ਜਿੰਨੀ ਕੋ ਸੁਣਦੇ ਆਏ ਆ, ਪੜ੍ਹਦੇ ਆਏ ਆ, ਉਸ ਵੇਲੇ ਦੀ ਦੱਸੀ ਆ।
ਹੂੰ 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 ਜੀ। ਉਹ ਤਰੀਕਾ ਨੂੰ ਲੈ ਕੇ ਆਪਾਂ ਕਹਿ ਸਕਦੇ ਹਾਂ ਕਿ ਥੋੜ੍ਹਾ ਜਿਹਾ ਉਲਟ ਫੇਰ ਸੀ।
ਹਾਂਜੀ, ਤੇ ਉਸ ਤੋਂ ਬਾਅਦ ਅਕਾਲੀ ਰਾਜ ਆ ਗਿਆ ਦੋ ਹਜ਼ਾਰ ਸੱਤ ਦੇ ਵਿੱਚ।
ਜੀ।
ਤੇ ਹੋਇਆ ਕੀ ਕਿ ਅੱਛਾ ਪਹਿਲਾਂ ਕਹਿੰਦੇ ਜੀ ਸੋਧ ਕੀਤੀ ਆ, ਫਿਰ ਇੱਕ ਸ਼ਾਇਦ ਕਮੇਟੀ ਦਾ ਵੀ ਗਠਨ ਕੀਤਾ ਗਿਆ ਇਹਨਾਂ ਨੇ, ਕਿਉਂਕਿ ਉਸ ਤੋਂ ਬਾਅਦ ਜਿਹੜੀਆਂ ਸਰਕਾਰਾਂ ਸੀਗੀਆਂ ਇਸੇ ਕੈਲੰਡਰ ਦੇ ਮੁਤਾਬਕ ਦਿਨ ਤਿਉਹਾਰ ਉਹਨਾਂ ਨੇ ਮਨਾਉਣੇ ਸ਼ੁਰੂ ਕਰ ਦਿੱਤੇ ਸੀ।
ਹੂੰ
ਛੁੱਟੀਆਂ ਹੁੰਦੀਆਂ ਨੇ ਨਾ ਧਾਰਮਿਕ ਤਿਉਹਾਰਾਂ ਤੇ, ਜਿਵੇਂ ਆਪਣੇ ਗੁਰੂ ਸਾਹਿਬਾਨ ਦੇ ਨਾਲ ਜੁੜੇ ਤਿਉਹਾਰ ਆਉਂਦੇ ਆ।
ਜੀ ਬਿਲਕੁਲ। ਹਾਂਜੀ।
ਉਸ ਤੋਂ ਬਾਅਦ ਫਿਰ ਉਹ ਪੱਕਾ ਆਂਦੇ ਸੋਧ ਸੋਧ ਤੇ ਅਕਸਰ ਇੱਕ ਗੱਲ ਬੋਲਿਆ ਕਰਦੇ ਸੀ ਕਿ ਸੋਧ ਸੋਧ ਕਰਦਿਆਂ ਇਹਨਾਂ ਨੇ ਅੰਤ ਨਾਨਕਸ਼ਾਹੀ ਕੈਲੰਡਰ ਨੂੰ ਸੋਧਾ ਹੀ ਲਾਤਾ।
ਸੋਧਾ ਹੀ ਲਾਤਾ। ਮਿੱਤਰ ਵੀ ਇੱਕ ਕਹਿ ਰਹੇ ਨੇ ਸੇਮ ਗੱਲ ਉਹਨਾਂ ਨੇ ਜੱਟ ਔਨ ਫਾਇਰ।
ਹਾਂਜੀ ਹਾਂ, ਇਦਾਂ ਹੋਇਆ। ਇਹ ਇੱਕ ਬਰੀਫ ਹਿਸਟਰੀ ਹੈ ਨਾਨਕਸ਼ਾਹੀ ਕੈਲੰਡਰ ਦੀ।
ਜੀ। ਹੂੰ।
ਤਾਂ ਹੁਣ ਉਹ ਚੱਲਦਾ ਤੇ ਹਾਲੇ ਵੀ ਆ, ਤੇ ਇਹਦੇ ਤੇ ਸਵਾਲ ਬੜੇ ਖੜੇ ਹੁੰਦੇ ਨੇ।
ਹੂੰ।
ਜਿਵੇਂ ਆ ਤੁਸੀਂ ਦੇਖੋਗੇ ਅਗਾਂਹ ਜਿਵੇਂ ਮਤਲਬ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਜਾਂ ਗੁਰਪੁਰਬ ਉਹ ਇਕੱਠੇ ਆ ਜਾਂਦੇ ਆ, ਜਾਂ ਇੱਕ ਸਾਲ 'ਚ ਦੋ ਵਾਰੀ ਕੋਈ ਆ ਗਿਆ, ਇਹ ਇਸ ਤਰ੍ਹਾਂ ਦੇ ਵਿਵਾਦ ਵੀ ਜੁੜ ਗਏ।
ਹੂੰ।
ਚਲੋ ਆਪਾਂ ਮਾਹਰ ਨਹੀਂ ਹੈ, ਕੈਲੰਡਰ ਦੇ ਵੀ ਮਾਹਰ ਹੁੰਦੇ ਨੇ ਸਭ, ਉਹ ਗ੍ਰਹਿ ਰਾਸ਼ੀਆਂ ਦੇ ਹਿਸਾਬ ਜੋ ਗ੍ਰਹਿ ਚਾਲ ਹੁੰਦੀ ਉਸ ਹਿਸਾਬ ਨਾਲ ਬਹੁਤ ਵੱਡੀ ਇਹ ਵੀ ਇੱਕ ਪੜ੍ਹਾਈ ਹੈ ਸਰ।
ਜੀ। ਬਿਲਕੁਲ ਬਿਲਕੁਲ ਜੀ। ਹੂੰ ਹੂੰ। ਬਿਲਕੁਲ।
ਕੈਲੰਡਰ ਬਣਾਉਣਾ ਕੋਈ ਹਾਰੀ ਸਾਰੀ ਦੇ ਵੱਸ ਦਾ ਥੋੜ੍ਹੀ ਰੋ ਗਿਆ।
ਹਾਂ, ਸਹੀ ਗੱਲ ਹੈ ਜੀ।
ਉਹਦੀ ਵਿਆਖਿਆ ਕਰਨੀ, ਉਹਦਾ ਅਧਿਐਨ ਕਰਨਾ, ਉਹਦਾ ਵਿਸ਼ਲੇਸ਼ਣ ਕਰਨਾ ਵੀ ਸੌਖਾ ਨਹੀਂ।
ਹੂੰ।
ਪਰ ਅਸੀਂ ਕਹਿ ਲਓ ਕਿ ਜੋ ਮਜ਼ਮੂਨ ਹੈ ਉਹ ਉਹਦੇ ਤੇ ਗੱਲ ਕਰੀਏ ਤਾਂ ਭੌਰ ਸਾਹਿਬ ਨੇ ਇੱਕ ਜਿਹੜੀ ਗੱਲ ਕਹੀ ਆ, ਉਹਨਾਂ ਨੇ ਕਿਹਾ ਕਿ ਦੇਖੋ ਜਦੋਂ ਟੌਹੜਾ ਸਾਹਿਬ ਦੇ ਕਾਰਜਕਾਲ ਤੋਂ ਬਾਅਦ ਇਸ ਨੂੰ ਅਮੈਂਡ ਕਰਕੇ ਦੁਬਾਰਾ ਜਾਰੀ ਕਰ ਦਿੱਤਾ ਗਿਆ, ਸਰਕਾਰਾਂ ਵੱਲੋਂ ਵੀ ਮਾਨਤਾ ਦੇ ਦਿੱਤੀ ਗਈ, ਤਾਂ ਸਭ ਹੋਇਆ ਕੀ ਕਿ ਉਸ ਤੋਂ ਬਾਅਦ ਜਿਹੜੇ ਕੁਝ ਡੇਰਾਵਾਦ ਡੇਰਾਵਾਦੀ ਪਰੰਪਰਾਵਾਂ ਦੇ ਨਾਲ ਚੱਲਦੇ ਸੀ ਤੇ ਕੁਝ ਆਰ ਐਸ ਐਸ ਇਹਨਾਂ ਦਾ ਦਬਾਅ ਬਣ ਗਿਆ, ਜਿਸ ਦੇ ਸਿੱਟੇ ਵਜੋਂ ਅਕਾਲੀ ਸਰਕਾਰ ਵੇਲੇ ਨਾਨਕਸ਼ਾਹੀ ਕੈਲੰਡਰ ਦਾ ਭੋਗ ਪਾ ਦਿੱਤਾ ਗਿਆ।
ਜੀ। ਹੂੰ। ਹੂੰ। ਹੂੰ ਹੂੰ। ਜੀ। ਹੂੰ।
ਇਹ ਇੱਕ ਵੱਡਾ ਖੁਲਾਸਾ ਉਹ ਕਰ ਰਹੇ ਨੇ ਕਿ ਜੀ ਬਿਲਕੁਲ ਬਿਲਕੁਲ, ਮਤਲਬ ਕਿ ਕਹਿ ਲਓ ਕਿ ਇਸ ਤਰ੍ਹਾਂ ਇੱਕ ਦਬਾਅ ਬਣਿਆ।
ਹੂੰ। ਕਿਆ ਬਾਤ, ਇੱਥੇ ਵੀ ਆਰ ਐਸ ਐਸ ਦਾ ਨਾਮ ਤੇ ਹੋਰ ਤਾਕਤ। ਹੂੰ।
ਤਾਂ ਖੈਰ ਉਦੋਂ ਉਸ ਟਾਈਮ ਇਹ ਖਬਰਾਂ ਬਹੁਤ ਲੱਗਦੀਆਂ ਸਨ ਸੂਖਮ ਸਾਹਿਬ, ਬਹੁਤ ਚਰਚਾ ਚੱਲਦੀ ਸੀ, ਉਹ ਹਾਲੇ ਵੀ ਚਰਚਾ ਤੇ ਚੱਲਦੀ ਆ।
ਜੀ। ਹੂੰ।
ਤਾਂ ਬਹਰਹਾਲ ਹੁਣ ਇਸ ਮੁੱਦੇ ਤੇ ਖੁੱਲ੍ਹ ਕੇ ਮੇਰੇ ਖਿਆਲ ਦੇ ਨਾਲ ਚਰਚਾ ਹੋਣੀ ਚਾਹੀਦੀ ਹੈ ਸਭ। ਅਸੀਂ ਚਲੋ ਕਿਸੇ ਦੀ ਇੱਕ ਸਟੇਟਮੈਂਟ ਦੇ ਹਵਾਲੇ ਨਾਲ ਨਹੀਂ ਕਹਿੰਦੇ ਕਿ ਅੰਤਮ ਸੱਚ ਆ, ਤਾਂ ਘੱਟੋ ਘੱਟ ਜਿਹੜੇ ਸਿੱਖ ਬੁੱਧੀਜੀਵੀ ਆ ਉਹਨਾਂ ਨੂੰ ਇਹਦੇ ਤੇ ਡਿਬੇਟ ਕਰਦੇ ਰਹਿਣਾ ਚਾਹੀਦਾ ਹੈ।
ਜੀ ਜੀ। ਹੂੰ। ਜੀ। ਕਰਦੇ ਰਹਿਣਾ ਚਾਹੀਦਾ, ਬਿਲਕੁਲ।
ਸਾਡੇ ਵਰਗਿਆਂ ਨੂੰ ਵੀ ਸਿੱਖਣ ਨੂੰ ਮਿਲੇ ਕੀ ਸਹੀ ਹੈ ਕੀ ਗਲਤ ਹੈ, ਉਹਦਾ ਨਿਤਾਰਾ ਹੋਵੇ।
ਹੂੰ।
ਤੇ ਅਤੀਤ ਦੇ ਵਿੱਚ ਮਾਂਝੀ ਦੇ ਵਿੱਚ ਜਿਹਨੇ ਗਲਤ ਕੀਤਾ ਜਿਹਨੇ ਸਹੀ ਕੀਤਾ ਹੈ, ਵੀ ਉਹ ਦੋਵੇਂ ਧਿਰਾਂ ਜਿਹੜੀਆਂ ਗਲਤ ਸਹੀ ਵਾਲੀਆਂ ਉਹ ਲੋਕਾਂ ਦੇ ਸਾਹਮਣੇ ਨੰਗੀਆਂ ਹੋਣ।
ਜੀ। ਹੂੰ। ਹੂੰ। ਕਿਆ ਬਾਤ, ਬਿਲਕੁਲ ਬਿਲਕੁਲ। ਐਵੇਂ ਹੀ ਕਈ ਵਾਰੀ ਗੋਲ ਗੋਲ ਕਰਕੇ ਜਿਹੜੇ ਲੋਕ ਆ ਉਹ ਤਾਂ ਫੇਥ ਕਰਦੇ ਨੇ, ਭਰੋਸਾ ਕਰਦੇ ਨੇ ਜੀ।
ਆਓ ਇਹ ਤੇ ਇਹ ਤੇ ਸਰ ਸਿਆਣੇ ਬੰਦਿਆਂ ਦਾ ਹੀ ਕੰਮ ਆ ਨਾ।
ਹੂੰ ਜੀ, ਬਿਲਕੁਲ ਬਿਲਕੁਲ। ਮਿੰਟੂ ਜੀ, ਅ, ਮਿੱਤਰ ਕਹਿ ਰਹੇ ਨੇ ਕਿ ਪਾਕਿਸਤਾਨ ਦੇ ਵਿੱਚ ਵੀ ਚੱਲਦਾ ਨਾਨਕਸ਼ਾਹੀ ਕੈਲੰਡਰ, ਇੱਕ ਮਿੱਤਰ ਕਹਿ ਰਹੇ ਸੀਗੇ ਅ, ਪਾਲ ਸਿੰਘ ਪੁਰੇਵਾਲ ਜੀ, ਗੁਰਮੀਤ ਸਿੰਘ ਜੀ ਕਹਿ ਰਹੇ ਨੇ ਜਿਹੜਾ ਤੁਸੀਂ ਜੀ।
ਹਾਂਜੀ, ਫਰਾਂਸ ਤੋਂ ਸੀਗੇ ਉਹ ਹਾਂਜੀ ਪੁਰੇਵਾਲ ਸਾਹਿਬ।
ਜੀ ਜੀ।
ਤੇ ਆਹ ਦੇਖੋ ਅੱਜ ਸੰਘੇੜਾ ਸਾਹਿਬ ਦੱਸ ਰਹੇ ਨੇ ਮਿੱਤਰ ਸਾਡੇ, ਉਹ ਕਹਿੰਦੇ ਕਿ ਚੀਨ ਤਾਂ ਆਪਣਾ ਨਵਾਂ ਸਾਲ ਅੱਡ ਤੋਂ ਮਨਾਉਂਦਾ, ਆਪਣਾ ਵੀ ਵੈਸੇ ਵਿਸਾਖ ਤੋਂ ਹੀ ਚੜ੍ਹਦਾ ਹੈ ਨਾ, ਆਪਣਾ ਆਪਣਾ ਵਿਸਾਖ ਤੋਂ ਚੜ੍ਹਦਾ ਜੀ।
ਹੂੰ। ਅਲੱਗ ਤੋਂ ਮਨਾਉਂਦਾ ਹੈ। ਹੂੰ। ਹੂੰ। ਆਪਣੇ ਹਿਸਾਬ ਨਾਲ ਸਹੀ ਗੱਲ। ਜੀ ਜੀ।
ਆਪਾਂ ਅੱਜ ਵੀ ਪੈਲੀ ਦਾ ਠੇਕਾ ਜੇ ਲੈਂਦੇ ਆ ਤੇ ਉਹ ਵਿਸਾਖ ਤੋਂ ਲੈਂਦੇ ਆ ਸਾਹਿਬ, ਠੀਕ ਹੈ ਨਾ?
ਹੂੰ। ਬਿਲਕੁਲ।
ਤਾਂ ਹਾੜੀ ਸਾਉਣੀ ਦੀਆਂ ਦੋ ਕਿਸ਼ਤਾਂ ਹੋ ਜਾਂਦੀਆਂ।
ਆਪਣੇ ਜੇ ਧਾਰਮਿਕ ਤੌਰ 'ਤੇ ਦੇਖੀਏ ਸੰਗਰਾਂਦ ਹੁੰਦੀ ਹੈ ਤੇ ਲੋਕ ਉਸ ਦਿਨ ਨਵਾਂ ਸਾਲ ਜਿਹੜਾ ਮਨਾਉਂਦੇ, ਬੀਬੀਆਂ ਉਸ ਚੀਜ਼ ਨੂੰ ਮੰਨਦੀਆਂ ਨੇ।
ਸਰ ਇੱਕ ਕਿਤਾਬ ਹੈ, ਮੈਨੂੰ ਭੁੱਲ ਗਈ, ਮੈਨੂੰ ਕਿਸੇ ਨੇ ਸੁਜੈਸਟ ਕੀਤੀ ਆ, ਮੈਂ ਉਹ ਕਿਤਾਬ ਹਾਸਲ ਕਰਨ ਦਾ ਯਤਨ ਕਰਾਂਗਾ ਕਿਉਂਕਿ ਮੇਰੀ ਰੁਚੀ ਰਹਿੰਦੀ ਹੈ ਕਿਤਾਬਾਂ 'ਚ।
ਜੀ। ਜੀ।
ਬਹੁਤ ਕਿਸੇ ਵਿਦਵਾਨ ਨੇ ਦੇਸੀ ਮਹੀਨਿਆਂ ਦੇ ਵਿੱਚ ਫਸਲਾਂ ਦੀ ਬਿਜਾਈ ਤੇ ਕਿਤਾਬ ਲਿਖੀ ਹੋਈ ਹੈ ਮਹੀਨਾਵਾਰ।
ਹੂੰ। ਕਿਤੇ ਉਹਦਾ ਨਾਮ ਵਿਸਾਖ ਹੀ ਤਾਂ ਨਹੀਂ? ਤੁਸੀਂ ਉਸੇ ਦੀ ਗੱਲ ਤਾਂ ਨਹੀਂ ਕਰ ਰਹੇ?
ਸਰ ਮੈਨੂੰ ਪਤਾ ਨਹੀਂ ਹੈ, ਮੈਨੂੰ ਕੋਈ ਮੇਰਾ ਦੋਸਤ ਦੱਸ ਕੇ ਗਿਆ ਸੀ, ਉਹ ਕਹਿੰਦੇ ਮੈਂ
ਜੀ, ਇੱਕ ਮਿੱਤਰ ਹੈਗੇ ਨੇ ਆਪਣੇ ਪਟਿਆਲੇ ਤੋਂ, ਉਹਨਾਂ ਨੇ ਉਹ ਕਿਤਾਬ ਛਾਪੀ ਹੈ, ਉਹਦਾ ਨਾਮ ਹੀ ਵਿਸਾਖ ਹੈ।
ਨਹੀਂ, ਮੈਨੂੰ ਪਤਾ ਨਹੀਂ ਹੈ ਜੀ, ਮੈਂ ਨਾਂ ਦਾ ਮੈਂ ਕਹਾਂ, ਪਰ ਉਹਨਾਂ ਨੇ ਮੈਨੂੰ ਦੱਸਿਆ ਸੀ ਤੇ ਉਹ ਯਾਦ ਆ ਗਿਆ ਮੈਨੂੰ, ਤੇ ਉਹ ਕਿਤਾਬ ਜ਼ਰੂਰ ਹਾਸਲ ਕਰਾਂਗੇ ਜੀ।
ਹੂੰ। ਜੀ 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 ਬਿਲਕੁਲ। ਹੂੰ ਹੂੰ।
ਇੱਕ ਚੇਤ ਤੋਂ ਹੈ ਜੀ। ਅੱਛਾ, ਇੱਕ ਚੇਤ ਤੋਂ, ਠੀਕ ਹੈ ਜੀ, ਚਲੋ।
ਜੀ ਜੀ, ਉਹ ਆਪਾਂ ਵੀ ਥੋੜ੍ਹਾ ਜਿਹਾ ਹੁਣ ਸਾਰੇ ਜਨਵਰੀ ਫਰਵਰੀ ਕਰਦੇ ਹਾਂ ਤੇ ਉਹ ਕਈ ਵਾਰੀ ਵਿਸਰ ਜਾਂਦੇ ਨੇ।
ਹਾਂ ਜੀ, ਹਾਂ ਜੀ, ਵਿਸਾਖ ਵਾਹ ਆਪਣੇ, ਠੀਕ ਹੈ ਜੀ, ਚਲੋ ਅਸੀਂ ਵਿਸਾਖ ਤੋਂ ਹੀ ਗਿਣੀ ਬੈਠੇ ਹਾਂ ਜੀ।
ਹੂੰ ਹੂੰ। ਜੀ ਜੀ। ਖੈਰ ਮਿੰਟੂ ਜੀ, ਇੱਕ ਖਬਰ ਹੋਰ ਦੋਸਤਾਂ ਦੇ ਨਾਲ ਸਾਂਝੀ ਕਰੀਏ।
ਚੇਤ ਦੇ, ਇੱਕ ਚੇਤ ਤੋਂ, ਠੀਕ ਹੈ,
ਆਪਾਂ ਸ਼ਾਹਜਹਾਂ ਤਾਂ ਸੁਣਿਆ ਸੀਗਾ ਕਿ ਉਹਨੇ ਤਾਜ ਮਹਿਲ ਬਣਾਇਆ ਆਪਦੀ ਕਹਿ ਲਓ ਮਹਿਬੂਬ ਦੀ ਯਾਦ ਦੇ ਵਿੱਚ, ਮਹਿਬੂਬ ਵਾਸਤੇ, ਮੁਮਤਾਜ ਵਾਸਤੇ।
ਮੁਮਤਾਜ਼ ਵਾਸਤੇ।
ਪਰ ਕਹਿੰਦੇ ਕਿ ਇੱਕ ਇੱਥੇ ਹੋਰ ਬੰਦਾ ਜਿਹਨੇ ਤਿੰਨ ਕਰੋੜ ਦਾ ਘਰ ਹੀ ਬਣਾ ਦਿੱਤਾ
ਤੇ ਨਿੱਕੂ ਕਹਿੰਦਾ ਮੈਂ ਤਾਜ ਬਣਾਵਾਂ ਕਿਹਦੇ ਲਈ, ਮੇਰੀ ਮੁਮਤਾਜ਼ ਬੇਵਫਾ ਹੈ। ਉਹ ਹੁਣ ਵਿਚਾਰਾ ਕਿਹਦੇ ਤੇ ਸਾਹਿਰ ਲੁਧਿਆਣਵੀ ਨੇ ਗਰੀਬਾਂ ਦਾ ਮਜ਼ਾਕ ਉਡਾ ਦਿੱਤਾ ਤੂੰ ਤੇ।
ਇੱਥੇ। ਹਾਂ ਬਿਲਕੁਲ, ਬਹੁਤ ਸੋਹਣੀ ਕਵਿਤਾ ਸਾਹਿਰ ਹੋਰਾਂ ਦੀ। ਖੈਰ ਇੱਥੇ ਕਹਿੰਦੇ ਵੀ ਤਿੰਨ ਕਰੋੜ ਦਾ ਘਰ ਬਣਾਤਾ ਇੱਕ, ਤੇ ਪਰ ਪੈਸੇ ਪੂਸੇ ਕਿੱਥੋਂ ਇਕੱਠੇ ਕਰੇ, ਕਿਵੇਂ ਕਰੇ, ਬਾਅਦ ਚ ਬੰਦਾ ਫੜਿਆ ਗਿਆ। ਤੇ ਬਣਾਇਆ ਵੀ ਕਿਹਦੇ ਵਾਸਤੇ? ਕਹਿੰਦੇ ਕੋਈ ਅਦਾਕਾਰਾ ਨੇ, ਵੱਡੀ ਅਦਾਕਾਰਾ ਹੈ ਕੋਈ, ਪਤਾ ਨਹੀਂ ਇਹ ਕੀ ਕਹਾਣੀ ਜੀ ਪੂਰੀ, ਮਾੜਾ ਸਪਸ਼ਟ ਕਰਿਓ ਸਾਡੇ ਨਾਲ ਵੀ।
ਨਹੀਂ, ਇਹ ਮਤਲਬ ਕਿ ਹੁਣ ਇਕੱਲੇ ਗੀਤਕਾਰ ਥੋੜ੍ਹੀ ਲਿਖ ਸਕਦੇ ਮੈਂ ਚੰਨ ਤੱਕ ਰਾਹ ਬਣਾ ਦੇਣਾ ਤੇ ਰਾਹ ਵਿੱਚ ਬਾਗ ਲਵਾ ਦੇਣਾ।
ਜੀ, ਹਕੀਕਤ 'ਚ ਕਰ ਦਿੰਦੇ, ਕਿਆ ਬਾਤ।
ਅਗਲੇ ਹਕੀਕਤ 'ਚ ਕਰਦ ਗੁਜ਼ਰਦੇ ਨੇ ਸਭ। ਇਹ ਬੰਦਾ ਜਿਹੜਾ ਇਹ ਮਤਲਬ ਕਿ ਵਿਆਹਿਆ ਵਰਿਆ ਸੀ, ਬਾਲ ਬੱਚੇਦਾਰ ਸੀ, ਮੁਹੱਬਤ ਹੋ ਗਈ, ਸਾਲਾ ਮੁਹੱਬਤ ਕਰਨ ਲੱਗ ਪਿਆ।
ਹੂੰ।
ਤੈਨੂੰ ਪਤਾ ਜਦੋਂ ਦਿਲ ਮੁਹੱਬਤ ਕਰਦਾ ਹੈ ਸਾਲਾ ਤਾਂ ਫਿਰ ਬਿਲਕੁਲ ਜੀ ਚੱਕਤਾ ਫੱਟਾ ਨੇ।
ਜੀ। <laughs> ਫਿਰ ਬੰਦਾ ਕੁਛ ਵੀ ਕਰਦਾ ਜੀ। ਹੂੰ
ਪਤਾ ਨਹੀਂ ਕਿੱਥੇ ਕਿੱਥੇ ਚੋਰੀ ਕੀਤੀ। ਪਿਓ ਮਰ ਗਿਆ ਸੀਗਾ, ਉਹਦੀ ਜਗ੍ਹਾ ਤੇ ਮਾਂ ਨੂੰ ਮਿਲ ਗਈ ਆ ਜੌਬ ਜਿਹੜੀ ਰੇਲਵੇ ਦੀ।
ਹੂੰ।